ਵਾਲੇਕੁਮ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਨੇ ਆ ਤੁਸੀਂ ਬਿਲਕੁਲ ਵਧੀਆ ਹੋਵੋਗੇ, ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇੱਥੇ ਜੀ ਇੱਕ ਨਵੀਂ ਅਪਡੇਟ ਨਿਕਲ ਕੇ ਸਾਹਮਣੇ ਹੈ। ਪਤਾ ਕੀ ਅਪਡੇਟ ਹੈ? ਇੱਥੇ ਕੱਲ ਇੱਕ ਨਵੀਂ ਗੱਲ ਨਿਕਲੀ ਬਿਕਰਮ ਮਜੀਠੀਏ ਬਾਰੇ, ਅੱਜ ਜਿਹੜੀ ਇਹ ਨਵੀਂ ਨਿਕਲੀ ਹੈ ਕਿ Bikram Singh Majithia ਲੋਕਾਂ ਦੇ ਨੰਬਰ ਤੇ ਸਿਮ ਲੈ ਕੇ ਉਹਦੇ ਤੇ ਗੱਲਾਂ ਕਰਦਾ ਸੀ, ਤੇ ਉਹ ਜਿਹੜਾ ਬੰਦਾ ਹੈ ਜਿਹਦੇ ਨਾਂ ਤੇ ਉਹਨੇ ਸਿਮ ਰੱਖੀ ਦੀ ਸੀ, ਉਹ ਇੰਡੀਆ ਦੇ ਵਿੱਚ ਨਹੀਂ ਹੈ ਤੇ ਉਹ ਆਸਟ੍ਰੇਲੀਆ ਦੇ ਵਿੱਚ ਰਹਿੰਦਾ। ਠੀਕ ਹੈ, ਤੇ ਅੱਜ ਐਸੇ ਬਾਰੇ 'ਚ ਗੱਲ ਕਰਾਂਗੇ। ਨਾਲ ਇੱਥੇ ਅਸੀਂ ਜਿਹੜਾ ਕਰਨਲ ਬਾਠ ਦਾ ਕੇਸ ਹੈ, ਉਹਦੇ ਬਾਰੇ ਵਿੱਚ ਬਹੁਤ ਅਹਿਮ ਕਿਸਮ ਦੀ ਅਪਡੇਟ ਹੈ, ਉਹ ਸ਼ੇਅਰ ਕਰਾਂਗੇ। ਪਹਿਲਾਂ ਅਸੀਂ ਵੀਡੀਓ ਵੇਖ ਲੈਂਦੇ ਹਾਂ, ਜਾਣਕਾਰੀ ਹਾਸਿਲ ਕਰਨੇ ਹਾਂ, ਫਿਰ ਅਸੀਂ ਇਹਦੇ ਤੇ ਚਰਚਾ ਕਰਾਂਗੇ।
ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Bikram Singh Majithia ਔਰ ਦੂਜੇ ਪਾਸੇ ਕਰਨਲ ਦੇ ਦੋਸ਼ੀ, ਜਿਨ੍ਹਾਂ ਨੂੰ ਲਾਈਨ ਹਾਜ਼ਰ ਕਰ ਦਿੱਤਾ ਗਿਆ, ਔਰ ਦੂਜੇ ਪਾਸੇ Bikram Singh Majithia ਦੇ ਕੋਲੋਂ ਇੱਕ ਸਿਮ ਫੜਿਆ ਗਿਆ, ਜਿਹੜਾ ਕਿ ਸਿਮ ਦੇਣ ਵਾਲਾ ਬੰਦਾ ਸੀ ਉਹ ਕੌਣ ਸੀ, ਇਹਦੀ ਵੀ ਚਰਚਾ ਕਰਾਂਗੇ। ਦਰਅਸਲ ਦੇ ਵਿੱਚ ਆਸਟ੍ਰੇਲੀਆ ਭੱਜ ਚੁੱਕਿਆ। ਇਸ ਖਬਰ ਨੂੰ ਲੈ ਕੇ ਇੱਕ ਨਵਾਂ ਪੰਗਾ ਪੈ ਗਿਆ, ਜਿਹਦਾ ਕਿ ਤੁਹਾਡੇ ਨਾਲ ਮੈਂ ਪੂਰੀ ਵਿਸਤਾਰ ਦੇ ਨਾਲ ਪੂਰੀ ਅਪਡੇਟ ਸਾਂਝੀ ਕਰਾਂਗੇ, ਕਿਉਂਕਿ Bikram Singh Majithia ਆਖਰ ਜੇਲ੍ਹ ਦੇ ਵਿੱਚ ਸਿਮ ਕਿਵੇਂ ਮੰਗਵਾਉਂਦੇ ਨੇ ਔਰ ਕਿੱਥੋਂ ਮੰਗਵਾਉਂਦੇ ਨੇ, ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਕਿਉਂਕਿ ਸਿਮ ਨੂੰ ਲੈ ਕੇ ਜਿਹੜੀ ਨਵੀਂ ਕਹਾਣੀ ਸ਼ੁਰੂ ਹੋਈ ਹੈ, ਇਹਦੇ ਵਿੱਚ ਹੀ ਦਰਅਸਲ ਦੇ ਵਿੱਚ ਬਹੁਤ ਵੱਡੀ ਇਨਫੋਰਮੇਸ਼ਨ ਜਿਹੜੀ ਕਿ ਛੁਪੀ ਹੋਈ ਹੈ, ਇਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਕਿਉਂਕਿ ਜਦੋਂ ਵਿਜੀਲੈਂਸ ਇਹਨਾਂ ਦੇ ਘਰ ਦੇ ਵਿੱਚ ਛਾਪਾ ਮਾਰਦੀ ਹੈ, ਉਦੋਂ ਇਹਨਾਂ ਦੇ ਘਰ ਵੱਲੋਂ ਔਰ ਇਹਨਾਂ ਦੇ ਵਕੀਲਾਂ ਵੱਲੋਂ ਸਿਰਫ ਇੱਕੋ ਹੀ ਗੱਲ ਕਹੀ ਜਾਂਦੀ ਹੈ, ਕਹਿੰਦੇ ਜੀ ਉਨੱਤੀ ਮੋਬਾਈਲਾਂ ਦਾ ਜ਼ਿਕਰ ਹੋ ਰਿਹਾ ਔਰ ਸਾਡੇ ਕੋਲੋਂ ਜ਼ੀਰੋ ਮੋਬਾਈਲ ਯਾਨੀ ਸਿੰਗਲ ਮੋਬਾਈਲ ਤੱਕ ਕਹਿੰਦੇ ਰਿਕਵਰੀ ਨਹੀਂ ਹੋਈ। ਪਰ ਜਿਹੜਾ ਹੁਣ ਸਿਮ ਫੜਿਆ ਗਿਆ, ਇਹਦੇ ਕੀ ਅੰਤਰ ਨੇ, ਔਰ ਦੂਜੇ ਪਾਸੇ ਦਾ ਬੰਦਾ ਜਿਹੜਾ ਸਿਮ ਦੇਣ ਵਾਲਾ ਬੰਦਾ ਸੀ ਉਹ ਆਸਟ੍ਰੇਲੀਆ ਕਿਉਂ ਭੱਜ ਗਿਆ? ਗ੍ਰਿਫਤਾਰੀ ਤੋਂ ਬਾਅਦ ਮਜੀਠੀਆ ਨੂੰ ਇੱਧਰਲੇ ਪਾਸੇ ਗ੍ਰਿਫਤਾਰ ਕੀਤਾ ਜਾਂਦਾ ਔਰ ਉਸ ਤੋਂ ਬਾਅਦ ਉਹ ਬੰਦਾ ਆਸਟ੍ਰੇਲੀਆ ਭੱਜ ਜਾਂਦਾ, ਜਿਹੜਾ ਕਿ ਬੰਦਾ ਖੰਨੇ ਤੋਂ ਸੀ। ਔਰ ਦੂਜੇ ਪਾਸੇ ਕਰਨਲ ਦੇ ਦੋਸ਼ੀ ਜਿਨ੍ਹਾਂ ਨੂੰ ਲਾਈਨ ਹਾਜ਼ਰ ਕਰ ਦਿੱਤਾ ਗਿਆ, ਦੋ ਦੀ ਡਿਊਟੀ ਇਸ ਵਕਤ ਸੰਗਰੂਰ ਦੇ ਵਿੱਚ ਲੱਗ ਚੁੱਕੀ ਹੈ, ਇੱਕ ਦੀ ਬਰਨਾਲਾ ਦੇ ਵਿੱਚ ਲੱਗ ਚੁੱਕੀ ਆ ਔਰ ਦੂਜੇ ਪਾਸੇ ਇੱਕ ਦੀ ਮਲੇਰਕੋਟਲਾ ਦੇ ਵਿੱਚ। ਪਰ ਕਰਨਲ ਦੀ ਪਤਨੀ ਨੂੰ ਇਹਦੇ ਵਿੱਚ ਇਨਸਾਫ ਕੀ ਮਿਲਿਆ? ਕਿਉਂਕਿ ਸੀਬੀਆਈ ਕੋਲ ਜਿਹੜਾ ਕਿ ਕੇਸ ਚਲਿਆ ਗਿਆ, ਤਾਂ ਹੁਣ ਇਹਦੇ ਵਿੱਚੋਂ ਅੰਤਰ ਕੀ ਨਿਕਲ ਰਿਹਾ ਇਸ ਖਬਰ ਦੇ ਵਿੱਚੋਂ? ਤਾਂ ਅੱਜ ਦੀ ਇਸ ਖਬਰ ਦੇ ਨਾਲ ਕੀ ਕੁਝ ਉਹਨਾਂ ਦੇ ਨਾਲ ਵਾਪਰ ਸਕਦਾ ਹੈ? ਉਹਨਾਂ ਨੇ ਦਰਅਸਲ ਦੇ ਵਿੱਚ ਇਹ ਡਿਊਟੀ ਜੁਆਇਨ ਕਿਉਂ ਕੀਤੀ ਹੈ? ਦਰਅਸਲ ਦੇ ਵਿੱਚ ਉਹਨਾਂ ਨੂੰ ਭਗੌੜੇ ਦਾ ਕਰਾਰ ਦਿੱਤਾ ਜਾ ਰਿਹਾ ਸੀ, ਇਸ ਕਰਕੇ ਡਰ ਦੇ ਮਾਰੇ ਹੋਇਆ ਉਹਨਾਂ ਨੇ ਸੀਬੀਆਈ ਤੱਕ ਇਹ ਕੇਸ ਪਹੁੰਚ ਗਿਆ, ਤਾਂ ਉਹਨਾਂ ਨੇ ਆਪਣੀ ਆਪਣੀ ਡਿਊਟੀ ਜੁਆਇਨ ਕਰ ਲਈ ਹੈ। ਕਿਵੇਂ ਕਰ ਲਈ ਹੈ, ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ Bikram Singh Majithia ਨੂੰ ਸਿਮ ਦੇਣ ਵਾਲਾ ਬੰਦਾ ਕੌਣ ਹੈ, ਔਰ ਆਸਟ੍ਰੇਲੀਆ ਕਿਉਂ ਭੱਜਿਆ, ਮਾਮਲਾ ਕੀ ਹੈ, ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ ਜਿਹੜੀ ਕਿ ਬੜੀ ਹੀ ਅਹਿਮ ਹੈ। ਸੁਣੋ।
ਤੇ ਹੁਣ ਪੰਜਾਬ ਪੁਲਿਸ ਕੋਲ ਵੀ ਕੋਈ ਚਾਰਾ ਨਹੀਂ ਸੀ ਰਹਿ ਗਿਆ ਕਿ ਉਹ ਕਦੋਂ ਤੱਕ ਇਹਨਾਂ ਚਾਰ ਇੰਸਪੈਕਟਰਾਂ ਨੂੰ ਬਚਾਉਂਦੇ, ਔਰ ਦੂਜੇ ਚਾਰ ਇੰਸਪੈਕਟਰਾਂ ਕੋਲ ਵੀ ਕੋਈ ਹੁਣ ਆਪਸ਼ਨ ਜਾਂ ਵਿਕਲਪ ਨਹੀਂ ਰਹਿ ਗਈ ਸੀ ਕਿ ਉਹ ਕਿੰਨਾ ਕੁ ਚਿਰ ਭੱਜ ਸਕਦੇ ਨੇ। ਹਾਲਾਂਕਿ ਕਹਿੰਦੇ ਕਾਨੂੰਨ ਦੀਆਂ ਬਾਹਾਂ ਲੰਮੀਆਂ ਹੁੰਦੀਆਂ ਨੇ, ਲੇਕਿਨ ਇਹ ਓਨਾ ਚਿਰ ਕਾਨੂੰਨ ਤੋਂ ਬਚਦੇ ਰਹੇ ਹੈਗੇ ਨੇ। ਹੁਣ ਕਿਉਂਕਿ ਮਸਲਾ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਸੀਬੀਆਈ ਦੇ ਹਵਾਲੇ ਕਰ ਦਿੱਤਾ ਗਿਆ, ਜਿਸ ਕਰਕੇ ਨਾ ਤੇ ਚਾਰਾ ਚਾਰਾ ਇਹਨਾਂ ਇੰਸਪੈਕਟਰਾਂ ਕੋਲ ਸੀ ਰਹਿ ਗਿਆ, ਨਾ ਹੀ ਪੰਜਾਬ ਪੁਲਿਸ ਕੋਲ ਤੇ ਨਾ ਹੀ ਪੰਜਾਬ ਸਰਕਾਰ ਕੋਲ। ਉਹ ਕਰੀਬ ਕਿਉਂਕਿ ਜਦੋਂ ਦਾ ਕੇਸ ਚਾਰ ਮਹੀਨੇ ਤੋਂ ਜਿਹੜੇ ਨੇ ਇਹ ਇਹਨਾਂ ਦੋਨ ਚਾਰੇ ਜਿਹੜੇ ਠੱਗਾਂ ਨੇ, ਜਿਨ੍ਹਾਂ ਨੂੰ ਪਟਿਆਲਾ ਪੁਲਿਸ ਤੋਂ ਬਦਲ ਕੇ ਕਈਆਂ ਨੂੰ ਸੰਗਰੂਰ, ਦੋ ਨੂੰ, ਇੱਕ ਨੂੰ ਬਰਨਾਲੇ, ਇੱਕ ਨੂੰ ਮਲੇਰ ਮਲੇਰਕੋਟਲੇ ਤੈਨਾਤ ਕਰ ਦਿੱਤਾ ਗਿਆ ਸੀ, ਲੇਕਿਨ ਉਹਨਾਂ ਨੇ ਆਪਣੀ ਹਾਜ਼ਰੀ ਡਿਊਟੀ ਜੁਆਇਨ ਨਹੀਂ ਕੀਤੀ ਸੀ। ਚੰਡੀਗੜ੍ਹ ਪੁਲਿਸ ਫੜਨ ਵੀ ਜਾਂਦੀ ਸੀ ਜਦੋਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਚੰਡੀਗੜ੍ਹ ਪੁਲਿਸ ਨੂੰ ਕਿਹਾ ਸੀ ਕਿ ਇਸ ਕੇਸ ਦੀ ਜਾਂਚ ਕਰੋ, ਸਾਨੂੰ ਚਾਰ ਮਹੀਨੇ ਦੇ ਵਿੱਚ ਰਿਪੋਰਟ ਦਿਓ। ਲੇਕਿਨ ਚੰਡੀਗੜ੍ਹ ਪੁਲਿਸ ਵੀ ਦੋਸ਼ ਲੱਗੇ ਸੀ, ਜਿਵੇਂ ਹਾਈ ਕੋਰਟ ਨੇ ਕਿਹਾ ਕਿ ਤੁਸੀਂ ਜਿਹੜੀ ਧਾਰਾ ਤਿੰਨ ਸੌ ਸੱਤ ਕਿਵੇਂ ਬਦਲ ਦਿੱਤੀ ਹੈਗੀ, ਇਸ ਕਰਕੇ ਉਹ ਚੰਡੀਗੜ੍ਹ ਪੁਲਿਸ ਤੇ ਪਟਿਆਲਾ ਪੁਲਿਸ ਦੀ ਮਿਲੀ ਭੁਗਤ ਸਾਹਮਣੇ ਆਈ ਸੀ। ਹੁਣ ਮਸਲਾ ਕਿਉਂਕਿ ਸੀਬੀਆਈ ਕੋਲ ਪਹੁੰਚ ਗਿਆ ਸੀ, ਜਿਸ ਕਰਕੇ ਇਹਨਾਂ ਕੋਲ ਕੋਈ ਚਾਰਾ ਨਹੀਂ ਸੀ ਕਿ ਹੁਣ ਭੱਜ ਕਿੱਥੇ ਸਕਦੇ ਸੀ, ਜਾਂ ਤੇ ਦੇਸ਼ ਛੱਡ ਦਿੰਦੇ, ਉਸ ਤੋਂ ਇਲਾਵਾ ਤੇ ਹੋਰ ਇਹਨਾਂ ਕੋਲ ਕੋਈ ਆਪਸ਼ਨ ਨਹੀਂ ਸੀ। ਤੇ ਹੁਣ ਕਿਉਂਕਿ ਇਹਨਾਂ ਨੂੰ ਲੱਗਦਾ ਸੀ ਕਿ ਕਿਤੇ ਭਗੌੜੇ ਨਾ ਕਰਾ ਦਿੱਤੇ ਜਾਣ, ਡਿਊਟੀ ਸਾਰੀ ਖਰਾਬ ਹੋ ਸਕਦੀ ਹੈਗੀ ਆ, ਹੁਣ ਮਾਮਲਾ ਸੀਬੀਆਈ ਸੀਬੀਆਈ ਕੋਲ ਆ, ਇਸ ਕਰਕੇ ਇਹਨਾਂ ਚਾਰੇ ਜਿਹੜੇ ਇੰਸਪੈਕਟਰ ਨੇ ਉਹਨਾਂ ਨੇ ਆਪਣੀ ਆਪਣੀ ਜਿਹੜੀ ਹਾਜ਼ਰੀ ਆ ਜਿਹੜੀ ਉਹ ਜਿਹੜੀ ਆ ਉਹ ਲਗਾ ਦਿੱਤੀ ਆ ਜਿੱਥੇ ਜਿੱਥੇ ਉਹਨਾਂ ਦੀ ਡਿਊਟੀ ਲੱਗੀ ਸੀ। ਜਿਵੇਂ ਅਹ ਡਿਪਾਰਟਮੈਂਟ ਇਨਕੁਆਇਰੀ ਵੀ ਖਤਮ ਹੋਣ ਵਾਲੀ ਸੀ, ਜਿਵੇਂ ਐਸਐਚਓ ਹਰਜਿੰਦਰ ਸਿੰਘ ਤੇ ਸ਼ਮਿੰਦਰ ਸਿੰਘ, ਇਹਨਾਂ ਨੂੰ ਪਟਿਆਲੇ ਤੋਂ ਬਦਲ ਕੇ ਸੰਗਰੂਰ ਭੇਜ ਦਿੱਤਾ ਗਿਆ ਸੀ। ਤੇ
ਯਾਨੀ ਚਾਰੇ ਜਣਿਆਂ ਨੇ ਡਰਦੇ ਹੋਇਆ ਸੀਬੀਆਈ ਤੋਂ ਚਾਰਾਂ ਨੇ ਡਿਊਟੀ ਜੁਆਇਨ ਕਰ ਲਈ ਹੈ। ਤਾਂ ਹੁਣ ਅੱਗੇ ਮਾਮਲਾ ਨਿਕਲ ਕੇ ਕੀ ਆਊਗਾ, ਇਹ ਵੀ ਇੱਕ ਦੇਖਣ ਵਾਲੀ ਗੱਲ ਹੈ, ਕਿਉਂਕਿ ਸੀਬੀਆਈ ਜਿਹੜੀ ਕਿ ਸਭ ਤੋਂ ਭਰੋਸੇਮੰਦ ਏਜੰਸੀ ਹੈ, ਇਸ ਕਰਕੇ ਹੁਣ ਸੀਬੀਆਈ ਉਹਨਾਂ ਨੂੰ ਅੰਜਾਮ ਤੱਕ ਪਹੁੰਚਾ ਕੇ ਰਹੂਗੀ। ਉਹਨਾਂ ਦੀ ਗ੍ਰਿਫਤਾਰੀ ਵੀ ਹੋਣੀ ਹੈ, ਹਲੇ ਉਹਨਾਂ ਨੂੰ ਕੋਰਟ ਦੇ ਵਿੱਚ ਵੀ ਪੇਸ਼ ਕਰਨਾ, ਉਸ ਤੋਂ ਬਾਅਦ ਉਹਨਾਂ ਨੂੰ ਜੇਲ੍ਹ ਵੀ ਹੋ ਸਕਦੀ ਹੈ, ਕਿਉਂਕਿ ਮੁਕੱਦਮਾ ਮਰਡਰ ਦਾ ਵੀ ਚੱਲ ਸਕਦਾ। ਜਸਪ੍ਰੀਤ ਸਿੰਘ ਦਾ ਫੇਕ ਐਨਕਾਊਂਟਰ ਹੋਇਆ ਸੀ। ਤਾਂ ਹੁਣ ਦੂਜੇ ਪਾਸੇ ਆ ਜਾਓ ਵੀ Bikram Singh Majithia, ਜਿਨ੍ਹਾਂ ਦੇ ਕੋਲੋਂ ਇੱਕ ਬਹੁਤ ਵੱਡੇ ਪੱਧਰ ਦੇ ਉੱਤੇ ਸਿਮ ਦਾ ਜ਼ਿਕਰ ਹੋਇਆ। ਸਿਮ ਦੇਣ ਵਾਲਾ ਬੰਦਾ ਕੌਣ ਸੀ? ਉਹ ਦਰਅਸਲ ਦੇ ਵਿੱਚ ਖੰਨੇ ਤੋਂ ਖੰਨੇ ਤੋਂ ਸਿਮ ਮੰਗਵਾਇਆ ਜਾਂਦਾ। ਤਾਂ ਫਿਰ Bikram Majithia ਦੀ ਜਦੋਂ ਗ੍ਰਿਫਤਾਰੀ ਹੁੰਦੀ ਹੈ, ਉਸ ਤੋਂ ਬਾਅਦ ਉਹ ਬੰਦਾ ਆਸਟ੍ਰੇਲੀਆ ਭੱਜ ਜਾਂਦਾ। ਇਹ ਵੀ ਦੇਖੋ ਇੱਕ ਬਹੁਤ ਵੱਡੀ ਕੜੀ ਜਿਹੜੀ ਕਿ ਵਿਜੀਲੈਂਸ ਦੇ ਹੱਥ ਲੱਗੀ ਹੈ। ਔਰ ਹੁਣ Bikram Singh Majithia ਦਾ ਉਹਦੇ ਨਾਲ ਕਨੈਕਸ਼ਨ ਕੀ ਹੈ? ਦਰਅਸਲ ਦੇ ਵਿੱਚ ਜਿਹੜਾ ਉਹ ਸਿਮ ਸੀ, ਉਹ Bikram Singh Majithia ਦੇ ਆਪਣੇ ਕਿਸੇ ਵੀ ਮੈਂਬਰ ਜਾਂ ਖੁਦ ਆਪਣੇ ਨਾਮ ਨਹੀਂ ਹੈ। ਉਹ ਸਿਮ ਉਸ ਬੰਦੇ ਦੇ ਨਾਮ ਤੇ ਕਿਉਂ ਸੀ? ਇਹਦੇ ਵਿੱਚ ਵੀ ਦਾਲ ਦੇ ਵਿੱਚ ਕੁਝ ਕਾਲਾ ਹੈ, ਕਿਉਂਕਿ Bikram Singh Majithia ਦਾ ਇੱਕ ਕਰੀਬੀ ਬੰਦਾ ਉਹਨੂੰ ਸਿਮ ਖਰੀਦ ਕੇ ਦਿੰਦਾ। ਉਸ ਤੋਂ ਬਾਅਦ ਜਦੋਂ ਉਹਦੀ ਪੋਲ ਖੁੱਲਦੀ ਹੈ ਤਾਂ ਉਹ ਬੰਦਾ ਆਸਟ੍ਰੇਲੀਆ ਭੱਜ ਜਾਂਦਾ। ਹੁਣ ਦੇਖਣ ਵਾਲੀ ਗੱਲ ਇਹ ਹੈ ਵੀ ਵਿਜੀਲੈਂਸ ਦੇ ਅਫਸਰ ਕੀ ਆਸਟ੍ਰੇਲੀਆ ਵਾਲੇ ਬੰਦੇ ਨੂੰ ਔਰ ਦੂਜੇ ਪਾਸੇ ਉਹ ਸਿਮ ਦੇ ਵਿੱਚ ਕੀ ਕੁਝ ਰਿਕਾਰਡ ਹੋਇਆ, ਇਸ ਗ੍ਰਿਫਤਾਰੀ ਦੇ ਦੌਰਾਨ ਕੀ ਕੁਝ ਗੱਲਾਂ ਹੁੰਦੀਆਂ ਨੇ ਜਾਂ ਉਸ ਤੋਂ ਪਹਿਲਾਂ ਦਾ ਕੀ ਡੇਟਾ ਉਹਦੇ ਵਿੱਚੋਂ ਨਿਕਲ ਕੇ ਆਉਂਦਾ। ਜਦੋਂ ਤੱਕ ਇਹ ਖਬਰ ਨਿਕਲ ਕੇ ਆਉਣੀ ਹੈ, ਤੁਹਾਡੇ ਅਸੀਂ ਸਾਹਮਣੇ ਧਰਾਂਗੇ, ਕਿਉਂਕਿ ਖਬਰ ਬੜੀ ਹੀ ਅਹਿਮ ਖਬਰ ਹੈ। ਪੰਜਾਬ ਦੇ ਲੋਕ ਹੁਣ ਇਹਦੇ ਵੱਲ ਨੂੰ ਦੇਖ ਰਹੇ ਨੇ ਕਿ ਭਾਈ Bikram Singh Majithia ਜਿਹੜੇ ਕਿ ਬਹੁਤ ਸਾਰੇ ਦਾਅਵੇ ਕਰ ਰਹੇ ਸੀ, ਸਾਡੇ ਕੋਲ ਕੋਈ ਬੇਨਾਮੀ ਸੰਪਤੀ ਨਹੀਂ ਹੈ, ਨਾ ਹੀ ਕੋਈ ਸਾਡੇ ਕੋਲ ਬਾਹਲੇ ਵੱਡੇ ਪੱਧਰ ਦੇ ਉੱਤੇ ਪੈਸਾ ਹੈ, ਤੇ ਇਹਨਾਂ ਦੇ ਪਰਿਵਾਰ ਨੇ ਤਾਂ ਪੂਰੀ ਰਿਕਵਰੀ ਦੇ ਉੱਤੇ ਮੋਹਰ ਲਾ ਦਿੱਤੀ। ਕਹਿੰਦੇ ਨਾ ਤਾਂ ਉਨੱਤੀ ਮੋਬਾਈਲ ਔਰ ਨਾ ਹੀ ਕੋਈ ਹੋਰ ਚੀਜ਼, ਕੋਈ ਡਿਵਾਈਸ ਸਾਡੇ ਕੋਲੋਂ ਬਰਾਮਦ ਹੋਇਆ, ਕਿਉਂਕਿ ਦੋ ਲੈਪਟਾਪ ਦਾ ਵੀ ਜ਼ਿਕਰ ਹੋ ਰਿਹਾ ਸੀ ਵਿਜੀਲੈਂਸ ਦੁਆਰਾ। ਕਹਿੰਦੇ ਜੀ ਜ਼ੀਰੋ ਮੋਬਾਈਲ ਸਾਡੇ ਕੋਲੋਂ ਮਿਲਿਆ, ਯਾਨੀ ਮੋਬਾਈਲ ਮਿਲਿਆ ਹੀ ਨਹੀਂ। ਤਾਂ ਠੀਕ ਹੈ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਇਹ Bikram Majithia ਦੇ ਕੋਲ ਉਨੱਤੀ ਮੋਬਾਈਲ ਨਿਕਲੇ ਨੇ, ਠੀਕ ਹੈ।
ਹੂੰ।
ਤੇ ਐਵਰੀਡੇ ਜਿਹੜਾ Bikram Majithia ਦਾ ਵਕੀਲ ਜਿਹੜਾ ਕਹਿੰਦਾ ਕਿ Bikram Majithia ਨਿਰਦੋਸ਼ ਏ, ਉਹਦਾ ਕੋਈ ਦੋਸ਼ ਨਹੀਂ ਤੇ ਉਹਨੂੰ ਫਸਾਇਆ ਜਾਂਦਾ ਪਿਆ। ਲੇਕਿਨ ਇੱਥੇ ਹੁਣ ਨਵੀਂ ਚੀਜ਼ ਜਿਹੜੀ ਨਿਕਲ ਕੇ ਸਾਹਮਣੇ ਆ ਗਈ ਹੈ, ਹਾਂ, ਕਿ ਸਿਮ ਕਾਰਡ ਜਿਹੜਾ ਉਹ ਇਸਤੇਮਾਲ ਕਰਦਾ ਪਿਆ ਸੀ ਉਹ ਵੀ ਆਪਣੇ ਨਾਂ ਤੇ ਨਹੀਂ ਸੀ।
ਸਿਮ ਕਾਰਡ ਵਾਲੀ।
ਤੇ ਇੱਥੋਂ ਇਹ ਚੀਜ਼ ਜਿਹੜੀ ਏ ਲੱਗਦੇ ਨੇ ਡਾਊਟ ਜਿਹੜੇ ਨੇ ਵੱਧ ਵੱਧ ਜਾਂਦੇ ਨੇ ਕਿ ਸ਼ੱਕ ਹੋਣਾ ਸ਼ੁਰੂ ਹੋ ਜਾਂਦਾ ਕਿ ਕੁਝ ਤੇ ਕਰਦਾ ਸੀ, ਠੀਕ ਹੈ।
ਹੂੰ। ਕਰਦਾ ਹੀ ਸੀ, ਸਮਝ ਆ ਰਹੀ ਸਾਰੀ।
ਇੱਥੇ ਹਾਂ, ਇੱਥੇ ਕੁਝ ਲੋਕ ਕਹਿੰਦੇ ਪਏ ਨੇ ਕਿ ਉਹ ਕੈਨੇਡਾ 'ਚ ਵੀ ਫੋਨ ਕਰਦਾ ਸੀ। ਉਹ ਜਿਹੜੀ ਇੱਥੇ ਕੈਨੇਡਾ ਦੇ ਵਿੱਚ ਕਿਹਦੇ ਨਾਲ ਫੋਨ ਕਰਦਾ, ਕਿਹਦੇ ਨਾਲ ਗੱਲਾਂ ਕਰਦਾ ਹੋਏਗਾ, ਇਹ ਵੀ ਸੋਚਣ ਦੀ ਗੱਲ ਹੈ, ਠੀਕ ਹੈ।
ਹੂੰ।
ਤੇ ਹੁਣ ਜਿਹੜਾ ਬੈਕ ਟੂ ਬੈਕ ਪੋਲ ਖੁੱਲ੍ਹਦੇ ਪਏ ਨੇ, ਵਿਜੀਲੈਂਸ ਜਿਹੜੀ ਹੈ ਉਹਨੇ ਇਨਵੈਸਟੀਗੇਸ਼ਨ ਸਟਾਰਟ ਕੀਤੀ ਹੈ ਤੇ ਕਿਹਾ ਜਾਂਦਾ ਵਾ ਕਿ ਤੇ ਇੱਕ ਵੀ ਮੋਬਾਈਲ ਜਿਹੜਾ ਨਾ ਪੁਲਿਸ ਨੇ ਆਪਣੀ ਹਿਰਾਸਤ 'ਚ ਨਹੀਂ ਲਿਆ। ਉਨੱਤੀਆਂ ਵਿੱਚੋਂ ਇੱਕ ਵੀ ਮੋਬਾਈਲ ਨਹੀਂ ਲੱਭ- ਲੱਭਿਆ ਤੇ ਨਾਲ ਜਿਹੜਾ ਬਸ ਸਿਮ ਕਾਰਡ ਹੈ ਉਹਦਾ ਪਤਾ ਚੱਲਿਆ। ਤੇ ਅੱਗੇ ਜਿਹੜੇ ਨੇ ਵੱਡੇ ਪੋਲ ਖੁੱਲੇ ਖੁੱਲ੍ਹਣ ਵਾਲੇ ਨੇ ਕਿ ਲਾਈਕ ਉਹਨਾਂ ਸਿਮ ਕਾਰਡਾਂ ਤੋਂ ਕਿਹਨੂੰ ਕਿਹਨੂੰ ਫੋਨ ਕੀਤਾ, ਕਿਹੜਾ ਡਾਟਾ ਹੈ ਉਹਨਾਂ ਦੇ ਵਿੱਚ, ਠੀਕ ਹੈ। ਤੇ ਇਹ ਬਹੁਤ ਵੱਡੀ ਚੀਜ਼ ਹੈ ਜਿਹੜੀ ਨਿਕਲ ਕੇ ਸਾਹਮਣੇ ਆਈ ਹੈ। ਨਾਲ ਹੀ ਇੱਥੇ ਅਸੀਂ ਗੱਲ ਕਰਾਂਗੇ ਕਰਨਲ ਬਾਥ ਕੇਸ ਦੀ। ਉਹ ਉਹ ਜਿਹੜੇ ਐਸ ਐਚ ਓ ਸਨ ਨਾ ਪਹਿਲਾਂ ਇੱਥੇ ਉੱਥੇ ਭੱਜਦੇ ਪਏ ਸਨ, ਉਹਨਾਂ ਨੇ ਕਿਹਾ ਕਿ ਸਾਡੇ ਤੇ ਸ਼ੱਕ ਜਿਹੜਾ ਸੀ ਬੀ ਆਈ ਦਾ ਵੱਧਦਾ ਜਾਂਦਾ ਪਿਆ ਤੇ ਹੁਣ ਉਹਨਾਂ ਨੇ ਵਾਪਸ ਡਿਊਟੀ ਜੁਆਇਨ ਕਰ ਲਈ ਹੈ ਕਿ ਸੀ ਬੀ ਆਈ ਨੂੰ ਸਾਡੇ ਤੇ ਸ਼ੱਕ ਜਿਹੜਾ ਉਹ ਤੇ ਹੁੰਦਾ ਪਿਆ ਤੇ ਅਸੀਂ ਥੋੜ੍ਹਾ ਨਾਰਮਲ ਲਾਈਫ ਦੇ ਵਿੱਚ ਆ ਜਾਂਦੇ ਹਾਂ।
ਹੂੰ। ਸਹੀ ਹੈ। ਸਹੀ।
ਤੇ ਇਹ ਚੀਜ਼ ਜਿਹੜੇ ਨੇ ਇਹ ਦੋ ਨੰਬਰ ਐਸ ਐਚ ਓ ਨੇ ਨਾ ਕਰਨੀ ਸਟਾਰਟ ਕੀਤੀ ਹੈ ਕਿ ਸਾਡੇ ਤੇ ਬਹੁਤਾ ਸ਼ੱਕ ਨਾ ਹੋਏ, ਠੀਕ ਹੈ। ਤੇ ਇਹ ਸੀ ਜੀ ਅੱਜ ਦੀ ਅਪਡੇਟ। ਤੁਸੀਂ ਕੀ ਕਹੋਗੇ ਇਸ ਅਪਡੇਟ ਬਾਰੇ ਵਿੱਚ? ਜੋ ਵੀ ਚਰਚਾ ਕਰਨਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਵੀ ਕਰੋ ਤੇ ਇੱਕ ਵਾਰੀ ਸ਼ੇਅਰ ਵੀ। ਚੈਨਲ ਤੇ ਤੁਸੀਂ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਵੀ ਕਲਿੱਕ ਕਰੋ। ਅਜੇ ਵੀਡੀਓ।